ABP ਸਾਂਝਾ, ਤੁਹਾਨੂੰ ਰੱਖੇ ਅੱਗੇ।
ਹੁਣ ਸਰੋਂ ਦਾ ਸਾਗ ਕਰੇਗਾ ਕਿਸਾਨਾਂ ਨੂੰ ਮਾਲੋ-ਮਾਲ। ਜੀ ਹਾਂ, ਪੰਜਾਬ 'ਚ ਇੱਕ ਅਜਿਹੀ ਸਰੋਂ ਦੀ ਕਿਸਮ ਆ ਚੁੱਕੀ ਹੈ ਜਿਸ ਦੀ ਬਿਜਾਈ ਕਰਨ ਤੇ ਫਸਲ ਇੱਕ ਵਾਰ ਨਹੀਂ ਬਲਕਿ ਪੰਜ ਵਾਰ ਲਈ ਜਾ ਸਕੇਗੀ। ਇਸ ਮੁਸ਼ਕਿਲ ਕੰਮ ਨੂੰ ਕਰ ਵਿਖਾਇਆ ਹੈ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਅਣਥੱਕ ਯਤਨਾਂ ਨੇ।
ਜਦੋਂ ਅਸੀਂ ਸਰ੍ਹੋਂ ਦਾ ਜਾਂ ਰਾਇਆ ਦਾ ਸਾਗ ਉਗਾਉਂਦੇ ਹਾਂ ਖੇਤਾਂ ਦੇ ਵਿੱਚ, ਅਸੀਂ ਇੱਕੋ ਹੀ ਕਟਾਈ ਲੈਂਦੇ ਹਾਂ ਅਤੇ ਉਹ ਜਿਹੜਾ ਦੁਬਾਰਾ ਜਿਹੜਾ ਫਸਲ ਨਹੀਂ ਪੁੱਗਰਦੀ। ਪਰ ਇਹ ਜਿਹੜਾ ਹੈ, ਇਸ ਦੇ ਵਿੱਚੋਂ ਅਸੀਂ ਪੰਜ ਕਟਾਈਆਂ ਜਿਹੜੀਆਂ ਨੇ ਲੈ ਸਕਦੇ ਹਾਂ। ਪਹਿਲੀ ਤੁੜਾਈ ਜਿਹੜੀ ਹੈ, ਇਹ ਤਕਰੀਬਨ ਨਵੰਬਰ ਦੇ ਵਿੱਚ ਤਿਆਰ ਹੋ ਜਾਂਦੀ ਹੈ ਅਤੇ ਫਰਵਰੀ ਤੱਕ ਜਿਹੜਾ ਇਸ ਦਾ ਸਾਗ ਜਿਹੜਾ ਹੈ, ਸਾਡੇ ਜਿਹੜੇ ਕਿਸਾਨ ਆ ਤੋੜ ਕੇ ਅਤੇ ਇਸ ਨੂੰ ਜਿਹੜਾ ਮੰਡੀ ਦੇ ਵਿੱਚ ਵੀ ਵੇਚ ਸਕਦੇ ਹਾਂ।
ਸਰੋਂ ਦੀ ਇਸ ਕਿਸਮ ਦਾ ਨਾਂ ਹੈ ਚਾਈਨੀ ਕਿਸਮ 2। PAU ਦੇ ਮਾਹਰਾਂ ਨੇ 5 ਸਾਲ ਦੀ ਲੰਬੀ ਖੋਜ ਤੋਂ ਬਾਅਦ ਚਾਈਨਾ ਦੀ ਇੱਕ ਕਿਸਮ ਨੂੰ ਪੰਜਾਬ 'ਚ ਉਗਾ ਕੇ ਦਿਖਾ ਦਿੱਤਾ ਹੈ। ਦੇਸੀ ਸਰੋਂ ਦੇ ਮੁਕਾਬਲੇ ਚਾਈਨੀ ਸਰੋਂ ਸਿਹਤ ਲਈ ਕਾਫੀ ਫਾਇਦੇਮੰਦ ਹੈ। ਇੰਨਾ ਹੀ ਨਹੀਂ, ਚਾਈਨੀ ਸਰੋਂ ਸਾਗ ਬਣਾਉਣ ਨਾਲ ਰਸੋਈ ਦੇ ਖਰਚੇ ਦੀ ਵੀ ਭਾਰੀ ਬਚਤ ਹੁੰਦੀ ਹੈ।
ਸਰਦੀਆਂ ਦੇ ਵਿੱਚ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਖਾਣਾ ਪਸੰਦ ਕਰਦੇ ਹਨ ਅਤੇ ਡਾਕਟਰ ਉਹਨਾਂ ਨੂੰ ਸਲਾਹ ਦਿੰਦੇ ਹਨ ਕਿ ਇਹ ਸਾਗ ਨਹੀਂ ਖਾਣਾ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਓਗਜ਼ਾਲੇਟ ਕਾਫੀ ਜ਼ਿਆਦਾ ਹੋਣ ਕਰਕੇ ਜਿਨ੍ਹਾਂ ਲੋਕਾਂ ਨੂੰ ਪੱਥਰੀ ਦਾ ਰੋਗ ਹੈ, ਗੁਰਦੇ ਦੀ ਪੱਥਰੀ ਹੈ ਜਾਂ ਪਿੱਤੇ ਦੀ ਪੱਥਰੀ ਹੈ, ਡਾਕਟਰ ਉਸ ਜਿਹੜਾ ਹੈ ਸਾਗ ਖਾਣ ਤੋਂ ਵਰਜਦੇ ਹਨ। ਪਰ ਇਸ ਕਿਸਮ ਦੇ ਵਿੱਚ, ਚੀਨੀ ਸਰ੍ਹੋਂ ਨੰਬਰ 2 ਦੇ ਵਿੱਚ ਕੈਲਸ਼ੀਅਮ ਓਗਜ਼ਾਲੇਟ ਜਿਹੜੀ ਹੈ ਮਿਕਦਾਰ ਹੈ, ਇਹ ਨਾ ਮਾਤਰਾ ਵਿੱਚ ਹੈ ਅਤੇ ਇਹ ਜਿਹੜੇ ਉਹ ਲੋਕ ਖਾ ਸਕਦੇ ਹਨ। ਇਸ ਤੋਂ ਇਲਾਵਾ ਜਿਹੜਾ ਇਸ ਦਾ ਸਾਗ ਹੈ, ਜਦੋਂ ਅਸੀਂ ਬਣਾਉਂਦੇ ਹਾਂ ਤਾਂ ਇਹਦੇ ਵਿੱਚ ਜਿਹੜੀ ਗੈਸ ਦਾ ਖਰਚਾ ਹੈ ਜਾਂ ਚੁੱਲ੍ਹੇ ਦਾ ਜਿਹੜਾ ਖਰਚਾ ਹੈ, ਇਹ ਕਾਫੀ ਘੱਟ ਹੁੰਦਾ ਹੈ, ਕਿਉਂਕਿ ਇਹਦਾ ਇੱਕ ਸੀਟੀ ਨਾਲ ਹੀ ਜਿਹੜਾ ਸਾਗ ਜਿਹੜਾ ਹੈ ਇਹ ਤਿਆਰ ਹੋ ਜਾਂਦਾ ਹੈ।
ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਨੂੰ ਵੇਖ ਕੇ ਹਰ ਕਿਸੇ ਦਾ ਮਨ ਲਲਚਾ ਜਾਂਦਾ ਹੈ ਤੇ ਹਰ ਕੋਈ ਇਸ ਨੂੰ ਖਾਣਾ ਚਾਹੁੰਦਾ ਹੈ। ਸਰੋਂ ਦਾ ਸਾਗ ਸਾਡੇ ਘਰ 'ਚ ਹੀ ਨਹੀਂ ਬਲਕਿ ਢਾਬੇ, ਰੈਸਟੋਰੈਂਟਾਂ ਦਾ ਵੀ ਸ਼ਿੰਗਾਰ ਹੁੰਦਾ ਹੈ। ਬਾਜ਼ਾਰ 'ਚ ਸਰੋਂ ਦੇ ਸਾਗ ਦੀ ਮੰਗ ਚੰਗੀ ਵੇਖੀ ਜਾ ਸਕਦੀ ਹੈ, ਪਰ ਜੇਕਰ ਚਾਈਨੀ ਕਿਸਮ 2 ਸਰੋਂ ਦੀ ਖੇਤੀ ਕੀਤੀ ਜਾਵੇ ਤਾਂ ਕਿਸਾਨਾਂ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦੀ ਹੈ।
ਇਹਦੇ ਵਿੱਚੋਂ ਤਕਰੀਬਨ ਜਿਹੜੀ ਹੈ 200 ਕੁਇੰਟਲ ਜਿਹੜੀ ਏਕੜ ਜਿਹੜੀ ਹੈ ਪੈਦਾਵਾਰ ਉਹ ਲੈ ਸਕਦੇ ਹਨ। ਅਤੇ ਜਿਹੜੀਆਂ ਕੈਨਰੀ ਸਨ, ਜਿਵੇਂ ਸਾਡੇ ਜਲੰਧਰ ਦੇ ਵਿੱਚ ਮਾਰਕਫੈੱਡ ਕੈਨਰੀਸ ਹੈ, ਉਹ ਇਸ ਦੇ ਨਾਲ ਜਿਹੜਾ ਹੈ ਕਿਸਾਨਾਂ ਦੇ ਨਾਲ ਸੌਦਾ ਕਰਦੇ ਹਨ, ਯਾਨੀ ਕਿ ਠੇਕੇ 'ਤੇ ਇਹਨਾਂ ਨੂੰ ਫਸਲਾਂ ਨੂੰ ਬਿਜਵਾਉਂਦੇ ਹਾਂ ਅਤੇ ਇਹਦੇ ਵਿੱਚ ਜਿਹੜਾ ਸਾਗ ਤਿਆਰ ਕਰਕੇ ਜਿੱਥੇ ਸਾਡੇ ਲੋਕ ਬਾਹਰਲੇ ਦੇਸ਼ਾਂ ਵਿੱਚ, ਜਿਵੇਂ ਕੈਨੇਡਾ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਕਈ ਜਿਹੜੇ ਹੈਗੇ ਅਰਬ ਦੇਸ਼ਾਂ ਦੇ ਵਿੱਚ ਲੋਕ ਵਸਦੇ ਹਨ, ਤਾਂ ਉਹਨਾਂ ਨੂੰ ਡੱਬਾਬੰਦੀ ਕਰਕੇ ਇਹ ਸਾਗ ਨੂੰ ਜਿਹੜਾ ਹੈ ਭੇਜਿਆ ਜਾ ਸਕਦਾ ਹੈ ਅਤੇ ਇਸ ਤੋਂ ਜਿਹੜੀ ਹੈ ਸਾਡਾ ਦੇਸ਼ ਜਿਹੜਾ ਹੈ ਵਿਦੇਸ਼ੀ ਮੁਦਰਾ ਜਿਹੜਾ ਹੈ ਉਹ ਕਮਾ ਸਕਦਾ ਹੈ।
ਫਿਲਹਾਲ ਲੁਧਿਆਣਾ ਦੇ PAU ਖੋਜ ਵਿਗਿਆਨੀਆਂ ਦੇ ਮੁਤਾਬਕ ਆਪਣੇ ਗੁਣਾਂ ਦੀ ਵਜ੍ਹਾ ਦੇ ਕਾਰਨ ਪ੍ਰੋਸੈਸਿੰਗ ਇੰਡਸਟਰੀਜ਼ ਦੇ ਲਈ ਇਹ ਵੈਰਾਈਟੀ ਕਾਫੀ ਫਾਇਦੇਮੰਦ ਸਾਬਿਤ ਹੋਵੇਗੀ ਅਤੇ ਮਾਰਕਫੈਡ ਵੱਡੇ ਪੈਮਾਨੇ ਤੇ ਜਲਦ ਹੀ ਚਾਈਨੀਜ਼ ਸਰੋਂ ਕਿਸਮ 2 ਦਾ ਸਾਗ ਤਿਆਰ ਕਰਕੇ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵੇਚਣ ਦੀ ਯੋਜਨਾ ਬਣਾ ਰਿਹਾ ਹੈ, ਜਿਹੜੇ ਦੇਸ਼ਾਂ ਦੇ ਵਿੱਚ ਪੰਜਾਬੀ ਵਸਦੇ ਨੇ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।